ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾ ਰਹੇ ਨੇ। ਚੌਥੀ, ਪੰਜਵੀਂ, ਛੇਵੀਂ, ਇਹਨਾਂ ਕਲਾਸਾਂ ਦੇ ਬੱਚੇ ਵੀ ਡਿਪਰੈਸ਼ਨ ਵਿੱਚ ਜਾ ਰਹੇ ਨੇ। ਸਹੀ ਤਰੀਕੇ ਬੱਚਿਆਂ ਨੂੰ ਗਾਈਡੈਂਸ ਨਹੀਂ ਮਿਲ ਰਹੀ, ਬੱਚਿਆਂ ਨੂੰ ਹੈਂਡਲ ਨਹੀਂ ਕੀਤਾ ਜਾ ਰਿਹਾ। ਪਹਿਲਾਂ ਨਾ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀਜ਼ ਬਹੁਤ ਜ਼ਿਆਦਾ ਹੁੰਦੀਆਂ ਸੀ। ਜਦੋਂ ਬੱਚੇ ਫਿਜ਼ੀਕਲ ਐਕਟੀਵਿਟੀ ਕਰਦੇ ਆ, ਉਹਨਾਂ ਦਾ ਐਂਟਰਟੇਨਮੈਂਟ ਹੁੰਦਾ, ਉਹਨਾਂ ਦੀ ਜਿਹੜੀ ਇੱਕ ਐਨਰਜੀ ਹੁੰਦੀ ਹੈ ਨਾ, ਜਿਹੜੀ ਜੇ ਅਸੀਂ ਚੈਨਲਾਈਜ਼ ਨਾ ਕੀਤੀ ਉਸ ਐਨਰਜੀ ਨੂੰ, ਉਹ ਐਨਰਜੀ ਫਿਰ ਗਲਤ ਪਾਸੇ ਵੱਲ ਲੱਗ ਜਾਂਦੀ ਹੈ। ਇਸ ਐਨਰਜੀ ਨੂੰ ਸਹੀ ਤਰੀਕੇ ਚੈਨਲਾਈਜ਼ ਕਰਨ ਦਾ ਇੱਕੋ ਹੀ ਹੱਲ ਹੈ ਕਿ ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀਜ਼ ਵਿੱਚ ਇਨਵੋਲਵ ਕੀਤਾ ਜਾਵੇ। ਫਿਜ਼ੀਕਲ ਐਕਟੀਵਿਟੀ ਹੈ ਨਾ, ਮਤਲਬ ਇਹਨੂੰ ਤਾਂ ਕਹਿ ਲਓ ਸਾਡਾ ਸਭ ਤੋਂ ਵੱਡਾ ਹਥਿਆਰ ਹੈ। ਇਹਦੇ ਨਾਲ ਅਸੀਂ ਬੱਚਿਆਂ ਦਾ ਜੀਵਨ ਪਰਿਵਰਤਨ ਕਰ ਸਕਦੇ ਹਾਂ, ਬੱਚਿਆਂ ਦੇ ਜੀਵਨ ਦੀ ਦਿਸ਼ਾ ਬਦਲ ਸਕਦੇ ਹਾਂ। ਤਾਂ AI ਦੀ ਗਲਤ ਵਰਤੋਂ ਹੋ ਰਹੀ ਹੈ। ਇੱਕ ਗੁਰੂਆਂ ਪੀਰਾਂ ਦੇ ਨਾਲ ਦੇਖੋ, ਉਹਨਾਂ ਦਾ ਮਜ਼ਾਕ ਉਡਾਣਾ, ਮਤਲਬ ਇਹ ਬਹੁਤ ਵੱਡੀ ਇੱਕ ਸਾਡੇ ਸਮਾਜ ਨੂੰ ਨਾ ਗਲਤ ਸੇਧ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਗਲਤ ਅਨਸਰ ਨੇ। ਇਹਨਾਂ ਨੂੰ ਕਰਬ ਕਰਨ ਵਾਸਤੇ ਨਾ ਪੇਰੈਂਟਸ ਨੂੰ ਤੇ ਟੀਚਰਸ ਨੂੰ ਤੇ ਜਿਹੜੇ ਸਮਾਜ ਦੇ ਮੋਤਬਰ ਬੰਦੇ ਨੇ, ਮੈਂ ਸਾਰਿਆਂ ਨੂੰ ਰਲ ਕੇ
ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੇਜ਼ੀ ਦੇ ਨਾਲ ਹੋ ਰਿਹਾ ਬਦਲਾਅ, ਜਿਸ ਦਾ ਅਸਰ ਬੱਚਿਆਂ ਦੇ ਜ਼ਿੰਦਗੀ ਦੇ ਉੱਪਰ ਵੀ ਪੈ ਰਿਹਾ ਹੈ। ਇੱਕ ਪਾਸੇ ਜਿੱਥੇ ਨਵੀਆਂ ਟੈਕਨੀਕਸ ਆ ਰਹੀਆਂ ਨੇ, ਸਿੱਖਣ ਸਿਖਾਉਣ ਦੇ ਢੰਗ ਨੂੰ ਜਿਹੜਾ ਆ ਦਿਲਚਸਪ ਬਣਾਇਆ ਹੋਇਆ ਹੈ, ਉੱਥੇ ਹੀ ਦੂਜੇ ਪਾਸੇ ਇਹਨਾਂ ਟੈਕਨੀਕਸ ਕਰਕੇ ਕਿਤੇ ਨਾ ਕਿਤੇ ਬੱਚਿਆਂ ਦੀ ਮਾਨਸਿਕਤਾ ਤੇ ਵੀ ਪ੍ਰਭਾਵ ਪੈ ਰਿਹਾ ਹੈ। ਬੱਚੇ ਜਿਹੜੇ ਨੇ ਡਿਪਰੈਸ਼ਨ ਵੱਲ ਜਾ ਰਹੇ ਨੇ ਜਾਂ ਬੱਚੇ ਜਿਹੜੇ ਨੇ ਆਪਣੇ ਆਪ ਦੇ ਵਿੱਚ ਹੀ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰ ਰਹੇ ਨੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਕੀ ਕੁਝ ਹੋਰ ਕਾਰਨ ਹੋ ਸਕਦੇ ਨੇ, ਉਹਨਾਂ ਵਾਸਤੇ ਅਸੀਂ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਹਿਊਮਨ ਰਾਈਟਸ ਦੇ ਮੈਂਬਰ ਅਤੇ ਇੱਕ ਅਧਿਆਪਕ ਵਜੋਂ ਕੀ ਕੁਝ ਕਹਿਣਾ ਚਾਹੁੰਦੇ ਨੇ ਜਾਂ ਉਹਨਾਂ ਦੇ ਆਪਣੇ ਕੀ ਵਿਚਾਰ ਨੇ, ਜਾਂ ਬੱਚੇ ਜਿਹੜੇ ਨੇ ਖਾਸ ਕਰਕੇ, ਕਿਉਂਕਿ ਉਹ ਇੱਕ ਅਧਿਆਪਕ ਵੀ ਨੇ, ਤਾਂ ਕਿਸ ਤਰ੍ਹਾਂ ਦੇਖਦੇ ਨੇ ਇਸ ਚੀਜ਼ ਨੂੰ ਕਿ ਬੱਚੇ ਜਿਹੜੇ ਨੇ ਉਹਨਾਂ ਦੇ ਮਾਨਸਿਕਤਾ ਦੇ ਉੱਪਰ ਕਿਸ ਤਰ੍ਹਾਂ ਪ੍ਰਭਾਵ ਪੈਂਦਾ ਹੈ, ਚੰਗਿਆਈ ਦਾ, ਕਿਸੇ ਚੀਜ਼ ਦਾ ਮਾੜਾ ਪ੍ਰਭਾਵ ਕੀ ਹੈ, ਕੀ ਕੁਝ ਸੁਝਾਅ ਵੀ ਦੇਣਗੇ, ਉਹ ਸਾਰੀਆਂ ਗੱਲਾਂ ਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ।
ਜੀ। ਤਾਂ ਮੈਮ, ਜਿਸ ਤਰੀਕੇ ਦੇ ਨਾਲ ਬੱਚੇ ਜਿਹੜੇ ਨੇ, ਅਸੀਂ ਗੱਲ ਕਰਦੇ ਹਾਂ ਕਿ ਟੈਕਨੀਕਸ ਨਵੀਆਂ-ਨਵੀਆਂ ਆ ਰਹੀਆਂ ਨੇ, ਬੱਚੇ ਆਪਣੇ ਆਪ ਨੂੰ ਸਮਾਰਟ ਬਣਾਉਣਾ ਚਾਹੁੰਦੇ ਨੇ, ਆਪਣੇ ਕੰਮ ਨੂੰ ਸੌਖਾ ਬਣਾਉਣਾ ਚਾਹੁੰਦੇ ਨੇ, ਪਰ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਬੱਚਿਆਂ ਦਾ ਜਿਹੜੀ ਮਾਨਸਿਕਤਾ ਹੈ ਉਹ ਵੀ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਜ਼ਮਾਨਾ ਬੜੀ ਤੇਜ਼ੀ ਦੇ ਨਾਲ ਬਦਲ ਰਿਹਾ, ਬਦਲਾਵ ਹੋ ਰਿਹਾ ਤੇ ਉਹਨਾਂ ਦੀ ਮਾਨਸਿਕਤਾ ਤੇ ਵੀ ਡੂੰਘਾ ਅਸਰ ਪੈ ਰਿਹਾ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਆਰਤੀ ਜੀ, ਮੈਂ ਤਾਂ ਇਹ ਕਹਿਣਾ ਚਾਹਾਂਗੀ, ਤੁਸੀਂ ਬਹੁਤ ਅੱਛਾ ਇੱਕ ਤਾਂ ਟੌਪਿਕ ਚੁਣਿਆ ਹੈ। ਮਤਲਬ ਇਹ ਅੱਜ ਕੱਲ੍ਹ ਦਾ ਸਮਾਜ ਜਿਹੜਾ ਬਦਲ ਰਿਹਾ, ਉਹਦੇ ਵਿੱਚ ਇਹ ਬਹੁਤ ਰੈਲੇਵੈਂਟ ਇੱਕ ਟੌਪਿਕ ਹੈਗਾ, ਜਿਹਦੇ ਤੇ ਸਾਰਿਆਂ ਨੂੰ ਹੀ, ਸਮਾਜ ਦੇ ਮੋਤਬਰ ਬੰਦਿਆਂ ਨੂੰ, ਸਮਾਜ ਦੇ ਜੋ ਵੀ ਹੈਗੇ ਨੇ, ਜਿਹੜੇ ਨਾਲ ਮਿਲ ਕੇ ਸਮਾਜ ਬਣ ਰਿਹਾ, ਉਹਨੂੰ ਸਾਰਿਆਂ ਨੂੰ ਇਸ ਟੌਪਿਕ ਤੇ ਧਿਆਨ ਦੇਣ ਦੀ ਲੋੜ ਹੈਗੀ ਹੈ ਕਿ ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾ ਰਹੇ ਨੇ।
ਟਾਈਮ ਦੇ ਨਾਲ ਦੇਖੋ ਤਰੱਕੀ ਹੋ ਰਹੀ ਹੈ ਹਰ ਜਗ੍ਹਾ ਤੇ, ਹਰ ਫੀਲਡ ਵਿੱਚ ਤਰੱਕੀ ਹੋ ਰਹੀ ਹੈ।
ਬਿਲਕੁਲ ਜੀ।
ਐਜੂਕੇਸ਼ਨ ਫੀਲਡ ਵੀ ਜਿਹੜਾ ਇੰਡੀਆ ਦਾ ਹੈ ਜਾਂ ਹੁਣ ਕਹਿ ਲਓ ਸਾਡੇ ਪੰਜਾਬ ਦਾ, ਬਹੁਤ ਅੱਛੇ ਲੈਵਲ ਤੇ ਹੁਣ ਜਾ ਰਿਹਾ।
ਹੂੰ
ਹੁਣ ਸਰਕਾਰੀ ਸਕੂਲ 'ਚ ਪਹਿਲਾਂ ਵਰਗੀ ਨਹੀਂ ਸਿੱਖਿਆ ਰਹਿ ਗਈ, ਬਹੁਤ ਸਿੱਖਿਆ ਕ੍ਰਾਂਤੀ ਆ ਗਈ ਹੈ, ਬਹੁਤ ਵਧੀਆ ਸਿੱਖਿਆ ਆ ਗਈ।
ਜੀ।
ਪਰ ਇਹਦੇ ਨਾਲ ਨਾਲ ਕੁਝ ਨੈਗੇਟਿਵ ਚੀਜ਼ਾਂ ਵੀ ਨੇ। ਦੇਖੋ, ਪੋਜ਼ਿਟਿਵ ਤੇ ਨੈਗੇਟਿਵ ਨਾਲ ਨਾਲ ਚੱਲਦੇ ਨੇ।
ਹੂੰ
ਹੁਣ ਪੋਜ਼ਿਟਿਵ ਇਹ ਹੋਇਆ ਕਿ ਸਿੱਖਿਆ ਕ੍ਰਾਂਤੀ ਦੇ ਨਾਲ ਬੱਚਿਆਂ ਦੇ ਪੜ੍ਹਨ ਪੜ੍ਹਾਉਣ ਦਾ ਇੱਕ ਪੱਧਰ 'ਚ ਬਹੁਤ ਉੱਚਾ ਲੈਵਲ ਇੱਕ ਬੱਚਿਆਂ ਨੇ ਅਚੀਵ ਕੀਤਾ।
ਹੂੰ ਜੀ।
ਉਸ ਤੋਂ ਇਲਾਵਾ ਇਹਦੀ ਨੈਗੇਟਿਵ ਗੱਲ ਇਹ ਹੈ ਕਿ ਬੱਚਿਆਂ ਵਿੱਚ ਡਿਪਰੈਸ਼ਨ ਆ ਰਿਹਾ।
ਜੀ।
ਤੁਸੀਂ 10ਵੀਂ 12ਵੀਂ ਦੇ ਬੱਚੇ ਤਾਂ ਫਿਰ ਚਲੋ ਟੀਨੇਜਰ ਹੋ ਜਾਂਦੇ, ਵੱਡੇ ਹੋ ਜਾਂਦੇ ਨੇ। ਈਵਨ ਕਿ ਮੈਂ ਜੋ ਮਤਲਬ ਦੇਖਣ 'ਚ ਆ ਰਿਹਾ ਹੈ ਅੱਜ ਕੱਲ੍ਹ ਦੇ ਸਮਾਜ ਵਿੱਚ, ਛੋਟੇ ਬੱਚੇ ਚੌਥੀ, ਪੰਜਵੀਂ, ਛੇਵੀਂ, ਇਹਨਾਂ ਕਲਾਸਾਂ ਦੇ ਬੱਚੇ ਵੀ ਡਿਪਰੈਸ਼ਨ ਵਿੱਚ ਜਾ ਰਹੇ ਨੇ। ਜਾਂ ਫਿਰ ਤੁਸੀਂ ਸੁਣਿਆ ਹੀ ਹੋਏਗਾ, ਕਈ ਬੱਚੇ, ਮਤਲਬ ਪੰਜਾਬ ਵਿੱਚ ਨਹੀਂ ਪਾਰਟਿਕੂਲਰਲੀ, ਬਟ ਇੰਡੀਆ ਦੇ ਵਿੱਚ ਵੀ ਕੋਈ ਛੋਟੇ ਬੱਚੇ ਵੀ ਅੱਜਕੱਲ੍ਹ ਸੁਸਾਈਡ ਦਾ ਇੱਕ ਰੁਝਾਨ ਵੱਧ ਰਿਹਾ ਬੱਚਿਆਂ ਵੱਲ ਨਾ।
ਜੀ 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 ਬਿਲਕੁਲ ਬਿਲਕੁਲ।
ਹਾਂ, ਇਹਦਾ ਹੀ ਡਿਪਰੈਸ਼ਨ ਦਾ ਹੀ ਮਤਲਬ ਉਹਨਾਂ ਨੂੰ ਸਹੀ ਤਰੀਕੇ ਬੱਚਿਆਂ ਨੂੰ ਗਾਈਡੈਂਸ ਨਹੀਂ ਮਿਲ ਰਹੀ, ਬੱਚਿਆਂ ਨੂੰ ਹੈਂਡਲ ਨਹੀਂ ਕੀਤਾ ਜਾ ਰਿਹਾ। ਇਸ ਵਜ੍ਹਾ ਕਰਕੇ ਬੱਚੇ ਮਤਲਬ ਆਪੇ ਹੀ ਉਹ ਗਲਤ ਦਿਸ਼ਾ ਵੱਲ।
ਕਿੱਥੇ ਕਮੀ ਲੱਗਦੀ ਹੈ ਕਿ ਬੱਚੇ ਜਿਹੜੇ ਨੇ ਗਲਤ ਦਿਸ਼ਾ ਵੱਲ ਵੀ ਜੇ ਜਾਂਦੇ ਨੇ ਤੇ ਕਿਉਂ ਜਾ ਰਹੇ ਨੇ? ਜੇ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲ ਰਹੀ ਹੈ, ਕਿੱਥੋਂ ਮਿਲਣੀ ਚਾਹੀਦੀ ਸੀ? ਕੀ ਕਾਰਨ ਹੋ ਸਕਦਾ ਕਿ ਉਹਨਾਂ ਨੂੰ ਗਾਈਡੈਂਸ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਹੈ, ਫਿਰ ਉਹ ਹਾਰ ਕੇ ਜਿਹੜੇ ਇਹੋ ਜਿਹੇ ਸੁਸਾਈਡ ਕੇਸ ਬਣ ਜਾਂਦੇ ਨੇ? ਤਾਂ ਕਮੀ ਕਿੱਥੇ ਲੱਗਦੀ ਹੈ, ਕੀ ਹੋਣਾ ਚਾਹੀਦਾ ਹੈ?
ਦੇਖੋ ਆਰਤੀ ਜੀ, ਮੈਨੂੰ ਇਹ ਲੱਗਦਾ ਹੈ ਬਈ ਬੱਚਿਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਨਾ, ਪੂਰੀ ਸਮਾਜ ਦੀ ਹੈ।
ਹੂੰ
ਟੀਚਰ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਹੈ ਨਾ?
ਜੀ
ਉਹਨਾਂ ਦਾ ਕੰਮ ਹੀ ਟੀਚਿੰਗ ਹੈ, ਬੱਚਿਆਂ ਨੂੰ ਅੱਛੇ ਮੋਰਲਸ, ਅੱਛਾ ਉਹਨਾਂ ਨੂੰ ਦੱਸਣਾ।
ਜੀ ਬਿਲਕੁਲ।
ਇਸ ਤੋਂ ਇਲਾਵਾ ਜਿਹੜਾ ਇੱਕ ਹੋਰ ਪਿੱਲਰ ਹੈ ਸਾਡੇ ਸਮਾਜ ਦਾ, ਸਾਡੇ ਜਿਹੜੇ ਪੜ੍ਹਿਆ ਲਿਖਿਆ ਐਜੂਕੇਸ਼ਨ ਵਰਗ ਹੈ ਉਹ, ਪਲੱਸ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ, ਪਲੱਸ ਜਿਹੜੇ ਕੋਈ NGOs ਨੇ ਜਾਂ ਜਿਹੜੇ ਕੋਈ ਸਮਾਜ ਭਲਾਈ ਦੀਆਂ ਸੰਸਥਾਵਾਂ ਨੇ, ਇਹਨਾਂ ਸਾਰਿਆਂ ਨੂੰ ਅੱਗੇ ਆ ਕੇ ਟੀਚਰਸ ਦੇ ਨਾਲ ਆਪਣਾ ਹੱਥ ਮਤਲਬ ਮਿਲਾ ਕੇ ਬੱਚੇ ਦੇ ਓਵਰਆਲ ਡਿਵੈਲਪਮੈਂਟ ਲਈ ਹੋਰ ਇਹ ਲੋਕ ਹੈਲਪ ਕਰ ਸਕਦੇ ਨੇ।
ਹੂੰ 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 ਬਿਲਕੁਲ। ਹੂੰ ਜੀ ਹੂੰ
ਬੱਚਿਆਂ ਨੂੰ ਇਸ ਮਤਲਬ ਇਹ ਜਿਹੜਾ ਰੁਝਾਨ ਇੱਕ ਵੱਧ ਰਿਹਾ ਨਾ ਸੁਸਾਈਡ ਦਾ ਜਾਂ ਹੋਰ ਕੁਝ ਨੈਗੇਟਿਵ ਥਿੰਗਸ ਦਾ, ਇਹਦੇ ਚੋਂ ਉਹਨਾਂ ਨੂੰ ਕੱਢਿਆ ਜਾ ਸਕਦਾ, ਬਟ ਇੱਕ ਪ੍ਰੋਪਰ ਪਲਾਨਿੰਗ ਦੇ ਨਾਲ।
ਜੀ।
ਹਾਂ।
ਇਹ ਵੀ ਦੇਖਿਆ ਜਾ ਰਿਹਾ ਕਿ ਬੱਚੇ ਜਿਹੜੇ ਨੇ ਅੱਜ, ਠੀਕ ਹੈ, ਨਵੀਂ ਨਵੀਂ ਟੈਕਨੀਕਸ ਆ ਰਹੀਆਂ ਨੇ, ਤੁਸੀਂ ਕਿਹਾ ਕਿ ਬਹੁਤ ਤਰੱਕੀ ਕਰ ਲਈ ਹੈ, ਹਰ ਫੀਲਡ 'ਚ ਤਰੱਕੀ ਹੁੰਦੀ ਪਈ ਹੈ, ਤਾਂ ਬੱਚਿਆਂ ਦਾ ਸਮਾਂ ਜਿਹੜਾ ਆ ਉਹ ਪਹਿਲੇ ਵਾਂਗੂ ਨਹੀਂ ਰਿਹਾ ਜੋ ਉਹ ਸਮਾਂ ਪਹਿਲਾਂ ਬਾਹਰ ਬਿਤਾਉਂਦੇ ਸੀਗੇ, ਖੇਡਾਂ ਕਰਦੇ ਸੀਗੇ, ਫਿਜ਼ੀਕਲ ਐਕਟੀਵਿਟੀਜ਼ ਹੁੰਦੀ ਸੀ, ਆਪਣੇ ਪੇਰੈਂਟਸ ਨਾਲ ਸਮਾਂ ਬਿਤਾਉਂਦੇ ਸੀਗੇ। ਅੱਜ ਸਾਰੇ ਬੱਚੇ, ਭਾਵੇਂ ਯੂਥ ਦੀ ਵੀ ਆਪਾਂ ਗੱਲ ਕਰ ਲੈਂਦੇ ਆ, ਵੱਡੇ ਵੀ ਜਿਹੜੇ ਨੇ, ਸਾਰਾ ਦਿਨ ਜਿਹੜਾ ਉਹਨਾਂ ਦਾ ਆਪਣੇ ਕੰਮ ਦੇ ਉੱਤੇ ਫੋਕਸ ਹੁੰਦਾ ਹੈ, ਲੈਪਟਾਪ ਤੇ ਫੋਕਸ ਹੁੰਦਾ ਹੈ, ਐਂਡਰੋਇਡ ਫੋਨਾਂ ਤੇ ਯੂਜ਼ ਹੁੰਦਾ ਹੈ, ਬਹੁਤ ਸਾਰਾ ਸਮਾਂ ਇਹਨਾਂ ਚੀਜ਼ਾਂ ਤੇ ਯੂਜ਼ ਹੋ ਰਿਹਾ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਹੁਣ ਘੱਟ ਦਿਖਦੀਆਂ ਨੇ, ਤੇ ਇਹਨਾਂ ਚੀਜ਼ਾਂ ਦਾ ਵੀ ਉਹਨਾਂ ਤੇ ਪ੍ਰਭਾਵ ਪੈਂਦਾ ਹੈ।
ਹਾਂਜੀ ਆਰਤੀ, ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਹੈ। ਪਿਛਲੇ ਜ਼ਮਾਨੇ ਦੀ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਕਿ ਪਹਿਲਾਂ ਨਾ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀਜ਼ ਬਹੁਤ ਜ਼ਿਆਦਾ ਹੁੰਦੀਆਂ ਸੀ, ਘਰ ਦੇ ਲੈਵਲ ਤੇ ਵੀ ਤੇ ਸਕੂਲ ਦੇ ਲੈਵਲ ਤੇ ਵੀ।
ਹੂੰ ਹੂੰ
ਮਤਲਬ ਇਹ ਫਿਜ਼ੀਕਲ ਐਕਟੀਵਿਟੀਜ਼, ਇਹ ਸਿਰਫ ਕਹਿਣ ਦੀ ਗੱਲ ਨਹੀਂ, ਇਹਦੇ ਵਿੱਚ ਬਹੁਤ ਦਮ ਹੈ। ਜਦੋਂ ਬੱਚੇ ਫਿਜ਼ੀਕਲ ਐਕਟੀਵਿਟੀ ਕਰਦੇ ਆ, ਉਹਨਾਂ ਦਾ ਐਂਟਰਟੇਨਮੈਂਟ ਹੁੰਦਾ, ਉਹਨਾਂ ਦੀ ਜਿਹੜੀ ਇੱਕ ਐਨਰਜੀ ਹੁੰਦੀ ਹੈ ਨਾ, ਜਿਹੜੀ ਜੇ ਅਸੀਂ ਚੈਨਲਾਈਜ਼ ਨਾ ਕੀਤੀ ਉਸ ਐਨਰਜੀ ਨੂੰ, ਉਹ ਐਨਰਜੀ ਫਿਰ ਗਲਤ ਪਾਸੇ ਵੱਲ ਲੱਗ ਜਾਂਦੀ ਹੈ। ਇਸ ਐਨਰਜੀ ਨੂੰ ਸਹੀ ਤਰੀਕੇ ਚੈਨਲਾਈਜ਼ ਕਰਨ ਦਾ ਇੱਕੋ ਹੀ ਹੱਲ ਹੈ ਕਿ ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀਜ਼ ਵਿੱਚ ਇਨਵੋਲਵ ਕੀਤਾ ਜਾਵੇ। ਮਤਲਬ ਪੜ੍ਹਾਈ ਦੇ ਨਾਲ AI ਦਾ ਯੂਜ਼ ਵੀ ਕਰਨਾ ਹੈ, ਕਿਉਂਕਿ ਸਮਾਜ ਬਦਲ ਰਿਹਾ ਹੈ, ਤਰੱਕੀ ਹੋ ਰਹੀ ਹੈ, ਅਸੀਂ AI ਨੂੰ ਛੱਡ ਨਹੀਂ ਸਕਦੇ। ਪਰ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ ਨਾ, ਮਤਲਬ ਇਹਨੂੰ ਤਾਂ ਕਹਿ ਲਓ ਸਾਡਾ ਸਭ ਤੋਂ ਵੱਡਾ ਹਥਿਆਰ ਹੈ। ਇਹਦੇ ਨਾਲ ਅਸੀਂ ਬੱਚਿਆਂ ਦਾ ਜੀਵਨ ਪਰਿਵਰਤਨ ਕਰ ਸਕਦੇ ਹਾਂ, ਬੱਚਿਆਂ ਦੇ ਜੀਵਨ ਦੀ ਦਿਸ਼ਾ ਬਦਲ ਸਕਦੇ ਹਾਂ।
ਜੀ, ਪਰ AI ਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, AI ਨੂੰ ਛੱਡ ਵੀ ਨਹੀਂ ਸਕਦੇ, ਪਰ ਬੱਚਿਆਂ ਨੂੰ ਆਉਣੀ ਵੀ ਚਾਹੀਦੀ ਹੈ, AI ਦੇ ਨਾਲ ਜੁੜ ਕੇ ਵੀ ਰਹਿਣਾ ਪੈਣਾ ਹੈ। ਪਰ ਜਿਸ ਤਰੀਕੇ ਨਾਲ ਰੀਲਾਂ ਵਾਇਰਲ ਹੋ ਰਹੀਆਂ ਨੇ, ਕੁਝ ਵੀ ਬਣਾਇਆ ਜਾ ਰਿਹਾ, ਕੋਈ ਵੀ ਐਕਟੀਵਿਟੀ ਕੀਤੀ ਜਾ ਰਹੀ ਹੈ, ਜਿਹਦੇ ਕਰਕੇ ਬੱਚੇ ਜਿਹੜੇ ਨੇ ਉਹ ਬਿਨਾਂ ਸੋਚੇ ਸਮਝੇ ਕੁਝ ਵੀ ਇਸਤੇਮਾਲ ਕਰ ਲੈ ਰਹੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਚੀਜ਼ਾਂ ਬਾਰੇ? ਕਿਉਂਕਿ ਉਹਨਾਂ ਦੀ ਸੋਚ ਉੱਥੇ ਤੱਕ ਨਹੀਂ ਜਾ ਰਹੀ ਕਿ ਇਹ ਚੀਜ਼ ਸਾਨੂੰ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈ, ਪਰ ਮਾਈਂਡ ਦੇ ਵਿੱਚ ਉਹਨਾਂ ਦਾ ਕੀ ਥਾਟ ਆ ਰਿਹਾ, ਉਹ ਜੋ ਕੁਝ ਵੀ ਦੇਖ ਰਹੇ ਨੇ, ਬਸ ਉਹੀ ਕ੍ਰੀਏਟੀਵਿਟੀ ਕਰਦੇ ਰਹੇ ਨੇ।
ਆਰਤੀ, ਤੁਸੀਂ ਇਹ ਬਹੁਤ ਅੱਛਾ ਤੁਸੀਂ ਇਹ ਸਵਾਲ ਪੁੱਛਿਆ ਹੈਗਾ। ਮੈਂ ਵੀ ਇੱਕ ਰੀਲ ਦੇਖੀ ਹੈ। ਉਸ ਰੀਲ ਦੇ ਵਿੱਚ ਉਹ AI ਦੇ ਨਾਲ ਬਣਾਈ ਗਈ ਹੈ। ਤੇ ਬੜਾ ਦੁੱਖ ਹੁੰਦਾ ਸੁਣ ਕੇ, ਬਹੁਤ ਮਤਲਬ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਗੁਰੂਆਂ ਪੀਰਾਂ ਬਾਰੇ, ਪੈਗੰਬਰਾਂ ਬਾਰੇ ਬੜੀ ਨੈਗੇਟਿਵ ਜਿਹੀਆਂ ਚੀਜ਼ਾਂ AI ਦੇ ਨਾਲ ਬਣਾਈਆਂ ਜਾ ਰਹੀਆਂ। ਪਿੱਛੇ ਜੇ ਮੈਂ ਇੱਕ ਰੀਲ ਦੇਖੀ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਾਰੇ, ਤਵੀ ਤੇ ਬਿਠਾਏ ਹੋਏ, ਤੱਤੀ ਤਵੀ ਤੇ, ਤੇ ਉਹਦੇ ਤੇ ਮਤਲਬ ਉਹ ਕੁਝ ਐਕਸ਼ਨ ਕਰ ਰਹੇ ਨੇ। ਬੜਾ ਦੇਖ ਕੇ ਨਾ ਬੜਾ ਗਹਿਰਾ ਸਦਮਾ ਲੱਗਿਆ। ਮਤਲਬ ਸਿੱਖ ਸਾਡੇ ਗੁਰੂਆਂ ਦੀ ਮਰਿਆਦਾ ਨੂੰ ਭੰਗ ਕਰ ਰਹੇ ਆ। ਜਿਹੜੇ ਇਹ ਸ਼ਰਾਰਤੀ ਅਨਸਰ ਨੇ ਨਾ, ਜਿਹੜੇ ਪੰਜਾਬ ਦੇ ਵਿੱਚ ਅਸ਼ਾਂਤੀ ਫੈਲਾਉਣਾ ਚਾਹੁੰਦੇ ਨੇ, ਬੱਚਿਆਂ ਦੀ ਮਾਨਸਿਕਤਾ ਨੂੰ ਗਲਤ ਪਾਸੇ ਲਿਜਾਣਾ ਚਾਹੁੰਦੇ, ਇਹ ਉਹ ਲੋਕ ਨੇ ਜਿਹੜੇ ਇਹ ਕਰ ਰਹੇ ਨੇ। ਤੇ ਮਤਲਬ ਮੈਂ ਇਹਦੀ ਬਹੁਤ ਬਹੁਤ ਵੱਡੇ ਲੈਵਲ ਤੇ ਇਹਦੀ ਨਿੰਦਾ ਕਰਦੀ ਹਾਂ ਵੀ ਇੰਨਾ ਵੱਡਾ ਸੋਚ ਕੇ ਹੀ ਇੱਕ ਤਾਂ ਰੌਂਗਟੇ ਖੜੇ ਹੋ ਜਾਂਦੇ ਕਿ ਗੁਰੂ ਸਾਹਿਬਾਨ ਦੇ, ਮਤਲਬ ਤੁਸੀਂ ਉਹਨਾਂ ਦੇ ਇੱਕ ਜੋ ਉਹਨਾਂ ਦੇ ਇੱਕ ਕਰੈਕਟਰ ਹੈ ਜਾਂ ਜਿਵੇਂ ਉਹਨਾਂ ਨੇ ਸਮਾਜ ਨੂੰ ਇੱਕ ਸੇਧ ਦਿੱਤੀ, ਉਸ ਦਿਸ਼ਾ ਨੂੰ ਤੁਸੀਂ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ, ਸਮਾਜ ਤੇ ਬਹੁਤ ਵੱਡਾ ਕਲੰਕ ਹੈ। ਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ, ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਜਾਗਰਿਤ ਵਰਗ, ਇੱਕ ਹੰਬਲਾ ਮਾਰ ਕੇ ਨਾ ਸਾਨੂੰ ਇਹਨਾਂ ਸਾਰਿਆਂ ਨੂੰ ਪ੍ਰੋਪਰ ਬਰਾਬਰ ਜਵਾਬ ਦੇਣਾ ਪਏਗਾ। ਜਵਾਬ ਦੇਣਾ ਚਾਹੀਦਾ ਹੈ। ਮਤਲਬ ਅਸੀਂ ਇਹ ਇੱਕ ਤਾਂ AI ਦੀ ਗਲਤ ਵਰਤੋਂ ਹੋ ਰਹੀ ਹੈ, ਇੱਕ ਗੁਰੂਆਂ ਪੀਰਾਂ ਦੇ ਨਾਲ ਦੇਖੋ ਉਹਨਾਂ ਦਾ ਮਜ਼ਾਕ ਉਡਾਣਾ, ਮਤਲਬ ਇਹ ਬਹੁਤ ਵੱਡੀ ਇੱਕ ਸਾਡੇ ਸਮਾਜ ਨੂੰ ਨਾ ਗਲਤ ਸੇਧ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਗਲਤ ਅਨਸਰ ਨੇ। ਇਹਨਾਂ ਨੂੰ ਕਰਬ ਕਰਨ ਵਾਸਤੇ ਨਾ ਪੇਰੈਂਟਸ ਨੂੰ ਤੇ ਟੀਚਰਸ ਨੂੰ ਤੇ ਜਿਹੜੇ ਸਮਾਜ ਦੇ ਮੋਤਬਰ ਬੰਦੇ ਨੇ, ਇਹਨਾਂ ਸਾਰਿਆਂ ਨੂੰ ਰਲ ਕੇ ਆਉਣਾ ਪਏਗਾ।
ਬਿਲਕੁਲ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਠੀਕ ਹੈ ਕਿ ਟੈਕਨੀਕਸ ਆਣ, ਉਹਦਾ ਇਸਤੇਮਾਲ ਹੋਵੇ, ਬੱਚੇ ਆਪਣੇ ਆਪ ਨੂੰ ਅਪਡੇਟ ਕਰਨ ਤੇ ਸਮਾਜ ਵੀ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਉਹਦਾ ਇਸਤੇਮਾਲ ਕਰੇ, ਵੀ ਗਲਤ ਵਰਤੋਂ ਕਿਸੇ ਚੀਜ਼ ਦੀ ਨਾ ਕੀਤੀ ਜਾਵੇ, ਜਿਸ ਤਰੀਕੇ ਨਾਲ ਇਸ ਪੋਸਟ ਰਾਹੀਂ AI ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ। ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਮ ਕਿ ਤੁਸੀਂ ਮੇਰੇ ਸਵਾਲਾਂ ਦਾ ਬੜੀ ਹੀ ਸਰਲ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਹੈ। ਉਮੀਦ ਕਰਦੀ ਹਾਂ ਕਿ ਸਾਡੇ ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ, ਕਿਤੇ ਨਾ ਕਿਤੇ ਜਿਹੜੇ ਬੱਚਿਆਂ ਨੂੰ ਲੈ ਕੇ, ਖਾਸ ਕਰਕੇ ਉਹਨਾਂ ਦੀ ਮਾਨਸਿਕਤਾ ਨੂੰ ਲੈ ਕੇ, ਜੇਕਰ ਉਹਨਾਂ ਦੇ ਜ਼ਿਹਨ ਦੇ ਵਿੱਚ ਕੋਈ ਗੱਲ ਹੈ ਤਾਂ ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਅਪਡੇਟ ਜ਼ਰੂਰ ਕਰਨਗੇ। ਜਿਹੜੇ ਮਾਤਾ ਪਿਤਾ ਆਪਣੇ ਬੱਚਿਆਂ ਦੇ ਨਾਲ ਸਮਾਂ ਨਹੀਂ ਬਿਤਾਉਂਦੇ, ਉਹਨਾਂ ਨੂੰ ਸਮਾਂ ਬਿਤਾਉਣਾ ਚਾਹੀਦਾ ਹੈ। ਉਹਨਾਂ ਨੂੰ ਸਮਾਂ ਦਿਓ, ਗੱਲਬਾਤ ਕਰੋ, ਜਾਂਚੋ ਪਰਖੋ ਕਿ ਕਿੱਥੇ ਪਰੇਸ਼ਾਨ ਹੈ, ਕਿਉਂ ਅੱਜ ਪਿੱਛੇ ਹੈ ਜਾਂ ਹੋਰ ਕੀ ਕੁਝ ਕਾਰਨ ਹੋ ਸਕਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਤਾਂ ਜੇਕਰ ਨਵੀਂ ਟੈਕਨੀਕਸ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਕਿ AI ਦੀ ਗੱਲ ਕੀਤੀ ਗਈ ਹੈ ਕਿ AI ਨੇ ਜਿੱਥੇ ਕੰਮ ਕਰਨ ਨੂੰ, ਸਿੱਖਣ ਸਿਖਾਉਣ ਦੇ ਢੰਗ ਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕੀਤਾ ਹੈ, ਦਿਲਚਸਪ ਵੀ ਬਣਾਇਆ ਤੇ ਸੌਖਾ ਵੀ ਬਣਾਇਆ, ਉੱਥੇ ਹੀ ਪਰ ਇਹਨਾਂ ਟੈਕਨੀਕਸ ਦਾ ਇਸਤੇਮਾਲ ਬਹੁਤ ਹੀ ਸੂਝ-ਬੂਝ ਨਾਲ ਕਰਨਾ ਚਾਹੀਦਾ ਹੈ, ਦੁਰਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਕਿ ਇਸ ਪੋਸਟ ਰਾਹੀਂ ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਵੀ ਰਹੇ ਹੋ, ਜਿਹਦੇ ਵਿੱਚ ਗਲਤ ਜਿਹੜੀ ਹੈ ਕਿਤੇ ਨਾ ਕਿਤੇ ਬੇਅਦਬੀ ਕੀਤੀ ਗਈ ਹੈ ਇਸ ਚੀਜ਼ ਰਾਹੀਂ, ਇਸ ਦੀ AI ਦੀ ਵਰਤੋਂ ਕਰਕੇ, ਜੋ ਇਸ ਚੀਜ਼ ਨੂੰ ਇਸ ਤਰ੍ਹਾਂ ਇਸਤੇਮਾਲ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ। ਸੋ ਤੁਸੀਂ ਵੀ ਅਵੇਅਰ ਹੋਵੋ, ਜਾਗਰੂਕ ਹੋਵੋ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ।